ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਇੱਕ ਐਸੀ ਬਾਣੀ ਬਾਰੇ ਗੱਲ ਕਰਨ ਜਾ ਰਹੇ ਹਾਂ, ਇੱਕ ਐਸੇ ਪਾਠ ਬਾਰੇ ਗੱਲ ਕਰਨ ਜਾ ਰਹੇ ਹਾਂ ਜਿਹੜਾ ਪਾਠ ਜਿਸ ਦਿਨ ਤੋਂ ਤੁਸੀਂ ਕਰਨਾ ਸ਼ੁਰੂ ਕਰ ਦਿੱਤਾ, ਤੁਹਾਡੀ ਕਿਸਮਤ, ਤੁਹਾਡੇ ਭਾਗ ਉਸੇ ਦਿਨ ਤੋਂ ਹੀ ਬਦਲਣੇ ਸ਼ੁਰੂ ਹੋ ਜਾਣਗੇ। ਇਹ ਪਾਠ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੁੰਦੀ ਆ, ਬਹੁਤ ਛੇਤੀ ਕਿਰਪਾ ਹੁੰਦੀ ਆ। ਤਾਂ ਇਹ ਪਾਠ, ਇਹ ਬਾਣੀ ਕਿਹੜੀ ਆ ਅਤੇ ਇਹ ਬਾਣੀ ਦਾ ਪਾਠ ਕਰਕੇ ਸਾਡੇ ਉੱਤੇ ਕੀ ਕੀ ਕਿਰਪਾ ਹੁੰਦੀ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਜਿਸ ਬਾਣੀ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ ਨਾ, ਇਹ ਬਾਣੀ ਨੂੰ ਇੱਛਾ ਪੂਰਕ ਵੀ ਕਿਹਾ ਜਾਂਦਾ ਹੈ। ਭਾਵ ਕਿ ਮਨੁੱਖ ਕੋਈ ਵੀ ਭਾਵਨਾ ਮਨ ਦੇ ਵਿੱਚ ਰੱਖ ਕੇ ਇਹ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਵੇ, ਸਤਿਗੁਰੂ ਸੱਚੇ ਪਾਤਸ਼ਾਹ ਬਹੁਤ ਕਿਰਪਾ ਕਰਦੇ ਆ। ਇਸ ਬਾਣੀ ਦਾ ਗਿਆਨ ਉਹ ਤਾਂ ਜ਼ਿੰਦਗੀ ਨੂੰ ਬਦਲਦਾ ਹੀ ਆ, ਪਰ ਮੰਨ ਲਓ ਕਿਸੇ ਨੂੰ ਇਹ ਬਾਣੀ ਦੀ ਸਮਝ ਨਹੀਂ ਆ ਰਹੀ, ਸਿਰਫ ਸ਼ਰਧਾ ਭਾਵਨਾ ਦੇ ਨਾਲ ਇਹ ਪਾਠ ਕਰਨਾ ਸ਼ੁਰੂ ਕਰ ਦਿੱਤਾ, ਉਹਦੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਬਦਲਾਅ ਆਉਂਦੇ ਆ। ਤਾਂ ਇਹ ਬਾਣੀ ਕਿਹੜੀ ਆ, ਇਹਦੇ ਬਾਰੇ ਦੱਸਣ ਤੋਂ ਪਹਿਲਾਂ ਇੱਕ ਸਾਖੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਸੰਗਤ ਜੀ, ਇਹ ਸਾਖੀ ਸੁਣ ਕੇ ਇਹ ਬਾਣੀ ਦੇ ਪ੍ਰਤੀ ਸਾਡੀ ਸ਼ਰਧਾ ਭਾਵਨਾ, ਸਾਡਾ ਭਰੋਸਾ ਹੋਰ ਵੀ ਪੱਕਾ ਹੋ ਜਾਂਦਾ ਹੈ। ਕਿਉਂਕਿ ਸੰਗਤ ਜੀ, ਜਿਸ ਚੀਜ਼ ਦੇ ਸਾਨੂੰ ਗੁਣਾਂ ਦਾ ਪਤਾ ਹੋਵੇ, ਜਿਸ ਚੀਜ਼ ਦੀ ਤਾਕਤ ਦਾ ਸਾਨੂੰ ਪਤਾ ਹੋਵੇ, ਉਹ ਚੀਜ਼ ਦੀ ਅਸੀਂ ਕਦਰ ਕਰਦੇ ਹਾਂ, ਉਹ ਚੀਜ਼ ਨੂੰ ਅਸੀਂ ਸੰਭਾਲ ਸੰਭਾਲ ਕੇ ਰੱਖਦੇ ਹਾਂ, ਜਿਸ ਚੀਜ਼ ਦੀ ਸਾਨੂੰ ਕੀਮਤ ਪਤਾ ਹੋਵੇ। ਸੋ ਗੁਰੂ ਇਤਿਹਾਸ ਦੀ ਇਹ ਸਾਖੀ ਨੂੰ ਪੂਰਾ ਧਿਆਨ ਦੇ ਨਾਲ ਸੁਣਿਓ ਜੇ, ਕਿਉਂਕਿ ਗੁਰੂ ਇਤਿਹਾਸ ਦੀ ਇਹ ਸਾਖੀ ਸੁਣ ਕੇ ਤੁਹਾਡੇ ਮਨ ਦੇ ਵਿੱਚ ਇਸ ਬਾਣੀ ਦੇ ਪ੍ਰਤੀ ਸ਼ਰਧਾ ਭਾਵਨਾ, ਭਰੋਸਾ ਹੋਰ ਵੀ ਵੱਧ ਜਾਣਾ ਹੈ, ਇਸ ਬਾਣੀ ਦੇ ਪ੍ਰਤੀ ਸਤਿਕਾਰ ਵੱਧ ਜਾਣਾ ਹੈ ਅਤੇ ਇਹ ਸਾਖੀ ਨੂੰ ਸੁਣ ਕੇ ਤੁਸੀਂ ਹਰ ਰੋਜ਼ ਇਹ ਪਾਠ ਕਰਨਾ ਸ਼ੁਰੂ ਕਰ ਦਵੋਗੇ। ਮੈਂ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਇਹ ਸਾਖੀ ਸੁਣਦਿਆਂ ਸਾਰ ਹੀ ਤੁਹਾਡਾ ਦਿਲ ਕਰਨਾ ਕਿ ਮੈਂ ਹੁਣ ਇਸ ਤਰੀਕੇ ਦੇ ਨਾਲ ਇਹ ਪਾਠ ਕਰਿਆ ਕਰਾਂ। ਜੇਕਰ ਤੁਸੀਂ ਪਹਿਲਾਂ ਤੋਂ ਹੀ ਇਹ ਪਾਠ ਕਰਦੇ ਹੋ, ਇਹ ਬਾਣੀ ਪੜ੍ਹਦੇ ਹੋ, ਤਾਂ ਵੀ ਇਹ ਸਾਖੀ ਨੂੰ ਜ਼ਰੂਰ ਸੁਣਿਓ, ਕਿਉਂਕਿ ਕਈ ਵਾਰ ਅਸੀਂ ਜਾਣੇ ਅਣਜਾਣੇ ਦੇ ਵਿੱਚ ਕਈ ਗਲਤੀਆਂ ਕਰਦੇ ਹਾਂ, ਉਹ ਗਲਤੀਆਂ ਦਾ ਸੁਧਾਰ ਹੋ ਜਾਵੇਗਾ ਇਹ ਸਾਖੀ ਸੁਣ ਕੇ। ਤਾਂ ਸੰਗਤ ਜੀ, ਇਹ ਸਾਖੀ ਆ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਮੇਂ ਦੀ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸੰਗਤਾਂ ਨੂੰ ਆਪਣੇ ਬਚਨਾਂ ਦੇ ਨਾਲ ਨਿਹਾਲ ਕਰ ਰਹੇ ਸੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸੰਗਤਾਂ ਨੂੰ ਬਾਣੀ ਪੜ੍ਹਨ ਬਾਰੇ ਪ੍ਰੇਰਿਤ ਕਰ ਰਹੇ ਸੀ ਕਿ ਹਰ ਰੋਜ਼ ਬਾਣੀ ਪੜ੍ਹਿਆ ਕਰੋ, ਨਿਤਨੇਮ ਕਰਿਆ ਕਰੋ, ਗੁਰੂ ਸਾਹਿਬ ਜੀ ਸਹਾਈ ਹੋਣਗੇ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਚਨ ਕਰਦਿਆਂ ਕਰਦਿਆਂ ਇੱਕਦਮ ਸੰਗਤ ਨੂੰ ਸਵਾਲ ਕੀਤਾ ਕਿ ਭਾਈ ਤੁਹਾਡੇ ਵਿੱਚੋਂ ਕੋਈ ਐਸਾ ਪ੍ਰਾਣੀ ਹੈ, ਕੋਈ ਐਸਾ ਸਿੱਖ ਹੈ ਜੋ ਹਰ ਰੋਜ਼ ਨੇਮ ਦੇ ਨਾਲ ਬਾਣੀ ਪੜ੍ਹਦਾ ਹੈ? ਤਾਂ ਕਹਿੰਦੇ ਸੰਗਤਾਂ ਦੇ ਵਿੱਚੋਂ ਕਾਫੀ ਹੱਥ ਖੜੇ ਹੋਏ, ਬਹੁਤ ਸੰਗਤਾਂ ਨੇ ਕਿਹਾ ਕਿ ਹਾਂਜੀ ਸਤਿਗੁਰ ਸੱਚੇ ਪਾਤਸ਼ਾਹ, ਅਸੀਂ ਹਰ ਰੋਜ਼ ਅੰਮ੍ਰਿਤ ਵੇਲੇ ਉੱਠਦੇ ਹਾਂ, ਗੁਰਬਾਣੀ ਦਾ ਪਾਠ ਕਰਦੇ ਹਾਂ। ਕਿਸੇ ਨੇ ਕਿਹਾ ਵੀ ਅਸੀਂ ਪੰਜ ਪਾਠ japji sahib ਜੀ ਦੇ ਹਰ ਰੋਜ਼ ਕਰਦੇ ਹਾਂ। ਕਿਸੇ ਨੇ ਕਿਹਾ ਵੀ ਅਸੀਂ ਤਾਂ japji sahib ਜੀ ਦੀ ਬਾਣੀ ਦੇ ਨਾਲ ਨਾਲ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਵੀ ਕਰਦੇ ਹਾਂ। ਕਿਸੇ ਨੇ ਆਪਣਾ ਕੋਈ ਨਿਤਨੇਮ ਦੱਸਿਆ, ਕਿਸੇ ਨੇ ਕੋਈ ਨਿਤਨੇਮ ਦੱਸਿਆ। ਤੇ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਭਾਈ ਬਾਣੀ ਤਾਂ ਤੁਸੀਂ ਹਰ ਰੋਜ਼ ਪੜ੍ਹਦੇ ਹੋ, ਸਾਨੂੰ ਇਹ ਦੱਸੋ ਕਿ ਪੂਰੇ ਧਿਆਨ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਪਾਠ ਕੌਣ ਕਰਦਾ ਹੈ, ਬਾਣੀ ਦਾ ਸ਼ੁੱਧ ਉਚਾਰਨ ਕਿਸ ਨੂੰ ਕਰਨਾ ਆਉਂਦਾ ਹੈ? ਜੇਕਰ ਕਿਸੇ ਸਿੱਖ ਨੂੰ japji sahib ਜੀ ਦੀ ਬਾਣੀ ਦਾ ਸ਼ੁੱਧ ਉਚਾਰਨ ਕਰਨਾ ਆਉਂਦਾ ਹੈ ਤਾਂ ਉਹ ਸਿੱਖ ਸਾਨੂੰ japji sahib ਜੀ ਦੀ ਬਾਣੀ ਦਾ ਪਾਠ ਕਰਕੇ ਸੁਣਾਵੇ। ਕਹਿੰਦੇ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਾਣੀ ਦੇ ਸ਼ੁੱਧ ਉਚਾਰਨ ਬਾਰੇ ਗੱਲ ਕੀਤੀ ਤਾਂ ਇੱਕਦਮ ਸਾਰੀ ਸੰਗਤ ਦੇ ਵਿੱਚ ਸ਼ਾਂਤੀ ਪਸਰ ਗਈ। ਸੰਗਤ ਇੱਕ ਦੂਸਰੇ ਦੇ ਮੂੰਹ ਵੱਲ ਵੇਖਣ ਲੱਗੀ ਤੇ ਕਹਿੰਦੇ ਉਹ ਸੰਗਤ ਦੇ ਵਿੱਚੋਂ ਹੀ ਇੱਕ ਪ੍ਰਾਣੀ ਉੱਠਿਆ, ਇੱਕ ਮਨੁੱਖ ਉੱਠਿਆ, ਜਿਸ ਦਾ ਨਾਮ ਗੁਰੂ ਇਤਿਹਾਸ ਦੇ ਵਿੱਚ ਭਾਈ ਗੋਪਾਲਾ ਜੀ ਆਇਆ ਹੈ। ਉਹ ਕਹਿਣ ਲੱਗੇ, ਸਤਿਗੁਰ ਸੱਚੇ ਪਾਤਸ਼ਾਹ, ਜੇਕਰ ਆਪ ਜੀ ਦੀ ਆਗਿਆ ਹੋਵੇ, ਆਪ ਜੀ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਤਾਂ ਮੈਂ ਤੁਹਾਨੂੰ japji sahib ਜੀ ਦੀ ਬਾਣੀ ਦਾ ਸ਼ੁੱਧ ਉਚਾਰਨ ਕਰਕੇ ਸੁਣਾਉਣ ਦੀ ਕੋਸ਼ਿਸ਼ ਕਰ ਸਕਦਾ ਹਾਂ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹ ਸਿੱਖ ਨੂੰ ਆਗਿਆ ਦਿੱਤੀ ਅਤੇ ਆਪਣੇ ਕੋਲ ਖੜੇ ਸਿੰਘਾਂ ਨੂੰ ਕਿਹਾ ਕਿ ਇਹ ਸਿੱਖ ਦੇ ਲਈ ਇੱਕ ਉੱਚਾ ਸੋਹਣਾ ਆਸਣ ਵਿਛਾ ਦਿਓ, ਕਿਉਂਕਿ ਇਸ ਸਿੱਖ ਨੇ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਦਾ ਪਾਠ ਕਰਨਾ ਹੈ। ਕਿਉਂਕਿ ਸੰਗਤ ਜੀ, ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ japji sahib ਜੀ ਦੀ ਬਾਣੀ ਦੇ ਨਾਲ ਬਹੁਤ ਪਿਆਰ ਆ। ਇਸ ਕਰਕੇ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਤਖਤ ਦੇ ਨਾਲੋਂ ਉਸ ਸਿੱਖ ਦਾ ਉਸ ਸਿੱਖ ਦੇ ਲਈ ਉੱਚਾ ਆਸਣ ਲਗਵਾ ਕੇ ਉਹਨਾਂ ਨੂੰ ਬਾਣੀ ਪੜ੍ਹਨ ਦੇ ਲਈ ਇਜਾਜ਼ਤ ਦਿੱਤੀ। ਕਹਿੰਦੇ ਭਾਈ ਗੋਪਾਲਾ ਜੀ ਪੂਰੇ ਪਿਆਰ ਦੇ ਨਾਲ, ਪੂਰੇ ਸਤਿਕਾਰ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਗੁਰਬਾਣੀ ਦਾ ਪਾਠ ਕਰਨ ਲੱਗ ਗਏ। ਇੱਧਰ ਜਿਉਂ ਹੀ ਸਿੱਖ ਨੇ ਇੱਕ ਮਨ ਇੱਕ ਚਿੱਤ ਹੋ ਕੇ ਬਾਣੀ ਦਾ ਸ਼ੁੱਧ ਉਚਾਰਨ ਕਰਨਾ ਸ਼ੁਰੂ ਕੀਤਾ, ਉਧਰ ਛੇਵੇਂ ਪਾਤਸ਼ਾਹ ਜੀ ਉਹ ਸਿੱਖ ਤੇ ਨਿਹਾਲ ਹੋਣ ਲੱਗੇ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਉਹ ਸਿੱਖ ਦੇ ਮੂੰਹੋਂ ਬਾਣੀ ਸੁਣ ਸੁਣ ਕੇ ਇੰਨੇ ਖੁਸ਼ ਹੋ ਰਹੇ ਸੀ ਕਿ ਮਨ ਦੇ ਵਿੱਚ ਸੋਚਣ ਲੱਗੇ ਕਿ ਇਹ ਸਿੱਖ ਕਿੰਨੇ ਪਿਆਰ ਦੇ ਨਾਲ japji sahib ਜੀ ਦੀ ਬਾਣੀ ਦਾ ਸ਼ੁੱਧ ਉਚਾਰਨ ਕਰ ਰਿਹਾ ਏ, ਬਾਣੀ ਦੇ ਸਤਿਕਾਰ ਵਜੋਂ ਕੋਈ ਭੇਟਾ ਇਹ ਸਿੱਖ ਨੂੰ ਦੇਣੀ ਚਾਹੀਦੀ ਆ। ਪਰ ਕਹਿੰਦੇ ਹੁਣ ਛੇਵੇਂ ਪਾਤਸ਼ਾਹ ਜੀ ਦੇ ਮਨ ਦੇ ਵਿੱਚ ਵਾਰ-ਵਾਰ ਇਹ ਵਿਚਾਰ ਆ ਰਹੀ ਸੀ ਕਿ ਬਾਣੀ ਦੇ ਸਤਿਕਾਰ ਵਜੋਂ ਕਿਹੜੀ ਭੇਟਾ ਇਹ ਸਿੱਖ ਨੂੰ ਭੇਟ ਕੀਤੀ ਜਾਵੇ। ਪਹਿਲਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਸੋਚਿਆ ਵੀ ਇਹ ਸਿੱਖ ਨੂੰ ਕਾਫੀ ਸਾਰਾ ਧਨ ਦੌਲਤ ਦੇ ਦਿੰਨੇ ਆ। ਫਿਰ ਮਨ ਵਿੱਚ ਖਿਆਲ ਆਇਆ ਕਿ ਨਹੀਂ, ਧਨ ਦੌਲਤ, ਸੋਨਾ ਚਾਂਦੀ ਇਹ ਤਾਂ ਬਾਣੀ ਦੇ ਸਾਹਮਣੇ ਬਹੁਤ ਛੋਟੀਆਂ ਚੀਜ਼ਾਂ ਨੇ, ਕੋਈ ਵੱਡੀ ਚੀਜ਼ ਦਈਏ। ਕਹਿੰਦੇ ਇਦਾਂ ਹੀ ਨਾ ਮਹਾਰਾਜ ਸੱਚੇ ਪਾਤਸ਼ਾਹ ਕਦੀ ਕਿਸੇ ਚੀਜ਼ ਬਾਰੇ ਸੋਚਣ, ਕਦੀ ਕਿਸੇ ਚੀਜ਼ ਬਾਰੇ ਸੋਚਣ। ਆਖਰਕਾਰ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਨਿਰਣਾ ਕੀਤਾ ਕਿ ਇਹ ਸਿੱਖ ਨੂੰ ਬਾਣੀ ਦੇ ਸਤਿਕਾਰ ਵਜੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਵਾਰਸ ਬਣਾ ਦੇਣਾ ਚਾਹੀਦਾ ਏ। ਜਿਹੜਾ ਸਿੱਖ japji sahib ਜੀ ਦੀ ਬਾਣੀ ਦਾ ਪਾਠ ਇੰਨੇ ਪਿਆਰ ਦੇ ਨਾਲ, ਇੰਨੇ ਸਤਿਕਾਰ ਦੇ ਨਾਲ ਪੜ੍ਹ ਰਿਹਾ ਏ, ਸ਼ੁੱਧ ਉਚਾਰਨ ਕਰ ਰਿਹਾ ਏ, ਇਹਦੀ ਭੇਟਾ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੁਰੂ ਗੱਦੀ ਹੀ ਹੋਵੇਗੀ। ਮਹਾਰਾਜ ਸੱਚੇ ਪਾਤਸ਼ਾਹ ਨੇ ਸੋਚ ਲਿਆ ਕਿ ਬਸ ਜਦੋਂ ਹੀ ਪਾਠ ਦੀ ਸਮਾਪਤੀ ਹੋਈ, ਨਾਲ ਦੀ ਨਾਲ ਹੀ ਇਹ ਸਿੱਖ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਅਗਲੇ ਵਾਰਸ ਬਣਾ ਦੇਣਾ ਹੈ, ਭਾਵ ਕਿ ਗੁਰਤਾ ਗੱਦੀ ਸੌਂਪ ਦੇਣੀ ਆ। ਪਰ ਕਹਿੰਦੇ ਇਹ ਸਿੱਖ ਭਾਈ ਗੋਪਾਲਾ ਜੀ ਪਾਠ ਕਰਦਿਆਂ ਕਰਦਿਆਂ ਜਦੋਂ ਸ਼ਲੋਕ ਤੇ ਪਹੁੰਚੇ ਤਾਂ ਇਹਨਾਂ ਦੇ ਮਨ ਦੇ ਵਿੱਚ ਫੁਰਨਾ ਬਣ ਗਿਆ ਕਿ ਜੇਕਰ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਬਾਣੀ ਪੜ੍ਹਨ ਤੋਂ ਖੁਸ਼ ਹੋਏ, ਖੁਸ਼ ਹੋ ਕਰ ਜੇਕਰ ਇਹਨਾਂ ਨੇ ਪੁੱਛਿਆ ਕਿ ਤੈਨੂੰ ਕੀ ਚਾਹੀਦਾ ਹੈ, ਤਾਂ ਫਿਰ ਮੈਂ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਫਲਾਣਾ ਘੋੜਾ ਮੰਗ ਲਵਾਂਗਾ। ਕਹਿੰਦੇ ਇੱਕ ਘੋੜਾ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸੰਗਤਾਂ ਨੇ ਭੇਟ ਕੀਤਾ ਸੀ, ਜਿਹਦੀ ਕੀਮਤ ਬਹੁਤ ਸੀ, ਬਹੁਤ ਨਸਲ ਦਾ ਘੋੜਾ ਸੀ। ਕਹਿੰਦੇ ਉਹ ਘੋੜੇ ਬਾਰੇ ਖਿਆਲ ਉਹ ਸਿੱਖ ਦੇ ਮਨ ਦੇ ਵਿੱਚ ਆ ਗਿਆ। ਕਹਿੰਦੇ ਜਦੋਂ ਹੀ ਉਹ ਸਿੱਖ ਦੇ ਮਨ ਦੇ ਵਿੱਚ ਘੋੜੇ ਦਾ ਖਿਆਲ ਆਇਆ, ਘੋੜੇ ਦਾ ਫੁਰਨਾ ਆਇਆ, ਤਾਂ ਇੱਧਰ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਕਹਿੰਦੇ ਉਹਨਾਂ ਨੇ ਮਨ ਦੇ ਵਿੱਚ ਸੋਚਿਆ ਕਿ ਸਿੱਖ ਦੇ ਮਨ ਦੀ ਇੱਛਾ ਪੂਰੀ ਕਰਨੀ ਜ਼ਿਆਦਾ ਜ਼ਰੂਰੀ ਆ। ਕਹਿੰਦੇ ਪਹਿਲਾਂ ਛੇਵੇਂ ਪਾਤਸ਼ਾਹ ਬਾਣੀ ਸੁਣ ਸੁਣ ਕੇ ਨਾ ਆਪਣੇ ਤਖਤ ਤੋਂ ਥੋੜ੍ਹਾ ਥੋੜ੍ਹਾ ਪਿੱਛੇ ਹਟ ਰਹੇ ਸੀ ਕਿ ਬਸ ਪਾਠ ਦੀ ਸਮਾਪਤੀ ਤੋਂ ਬਾਅਦ, ਪਾਠ ਦੇ ਭੋਗ ਤੋਂ ਬਾਅਦ ਨਾਲ ਦੀ ਨਾਲ ਹੀ ਇਹ ਤਖਤ ਇਸ ਸਿੱਖ ਦੇ ਲਈ ਵਿਹਲਾ ਕਰ ਦੇਣਾ, ਇਹ ਸਿੱਖ ਨੂੰ ਇਹ ਤਖਤ ਤੇ ਬਿਠਾ ਦੇਣਾ ਹੈ, ਗੁਰੂ ਗੱਦੀ ਸੌਂਪ ਦੇਣੀ ਆ। ਪਰ ਜਦੋਂ ਹੀ ਉਹਦੇ ਮਨ ਦੇ ਵਿੱਚ ਘੋੜੇ ਦਾ ਖਿਆਲ ਬਣਿਆ ਤਾਂ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਤਖਤ ਤੇ ਸਹੀ ਹੋ ਕੇ ਬੈਠ ਗਏ। ਕਹਿੰਦੇ ਉਹ ਸਿੱਖ ਨੇ ਪਾਠ ਦੀ ਸਮਾਪਤੀ ਤੋਂ ਬਾਅਦ ਭੋਗ ਪਾਇਆ, ਅਰਦਾਸ ਬੇਨਤੀ ਕੀਤੀ, ਆ ਕੇ ਛੇਵੇਂ ਪਾਤਸ਼ਾਹ ਜੀ ਨੂੰ ਮੱਥਾ ਟੇਕਿਆ ਤਾਂ ਛੇਵੇਂ ਪਾਤਸ਼ਾਹ ਜੀ ਨੇ ਕੋਲ ਖੜੇ ਸਿੰਘਾਂ ਨੂੰ ਕਿਹਾ ਕਿ ਜਾਓ ਭਾਈ, ਜੋ ਅਸਤਬਲ ਦੇ ਵਿੱਚ ਫਲਾਣਾ ਘੋੜਾ ਖੜਿਆ ਹੈ ਨਾ, ਉਹਦੇ ਉੱਤੇ ਸੋਨੇ ਚਾਂਦੀ ਹੀਰੇ ਦੀ ਕਾਠੀ ਲਗਾ ਕੇ ਇਹ ਸਿੱਖ ਨੂੰ ਭੇਟ ਕਰ ਦਿਓ, ਕਿਉਂਕਿ ਇਹਨੇ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਬਾਣੀ ਨੂੰ ਬਹੁਤ ਸਤਿਕਾਰ ਦੇ ਨਾਲ ਪੜ੍ਹਿਆ ਹੈ, ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸ਼ੁੱਧ ਉਚਾਰਨ ਕੀਤਾ ਹੈ। ਇਸ ਕਰਕੇ ਇਹ ਸਿੱਖ ਦੇ ਮਨ ਦੀ ਇੱਛਾ ਪੂਰੀ ਕੀਤੀ ਜਾਵੇ। ਕਹਿੰਦੇ ਉਧਰੋਂ ਇਹ ਸਿੱਖ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਢਹਿ ਪਿਆ, ਅੱਖਾਂ ਭਰ ਆਈਆਂ ਤੇ ਕਹਿਣ ਲੱਗਾ, ਅੰਤਰਜਾਮੀ ਪਾਤਸ਼ਾਹ, ਤੁਹਾਡੇ ਬਾਰੇ ਸੁਣਿਆ ਸੀ ਕਿ ਤੁਸੀਂ ਦਿਲਾਂ ਦੀਆਂ ਜਾਣਨ ਵਾਲੇ ਹੋ, ਅੱਜ ਆਪਣੇ ਅੱਖੀਂ ਦੇਖ ਲਿਆ। ਮਹਾਰਾਜ ਸੱਚੇ ਪਾਤਸ਼ਾਹ, ਨਾ ਤੁਸੀਂ ਮੈਨੂੰ ਪੁੱਛਿਆ, ਨਾ ਮੈਂ ਆਪਣੇ ਮੂੰਹੋਂ ਬੋਲ ਕੇ ਤੁਹਾਨੂੰ ਦੱਸਿਆ। ਇਹ ਫੁਰਨਾ ਤਾਂ ਮੇਰੇ ਮਨ ਵਿੱਚ ਬਣਿਆ ਸੀ ਕਿ ਜੇ ਮਹਾਰਾਜ ਸੱਚੇ ਪਾਤਸ਼ਾਹ ਖੁਸ਼ ਹੋਏ, ਪੁੱਛਿਆ ਕਿ ਕੀ ਚਾਹੀਦਾ, ਤਾਂ ਮੈਂ ਘੋੜਾ ਮੰਗ ਲਵਾਂਗਾ। ਤਾਂ ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਤਾਂ ਮੇਰੇ ਦਿਲ ਦੀ ਬੁੱਝ ਲਈ ਤੇ ਦਿਲ ਦੀ ਪੂਰੀ ਵੀ ਕਰ ਦਿੱਤੀ। ਕਹਿੰਦੇ ਛੇਵੇਂ ਪਾਤਸ਼ਾਹ ਜੀ ਨੇ ਉਸ ਸਿੱਖ ਨੂੰ ਆਪਣੇ ਚਰਨਾਂ ਤੋਂ ਚੁੱਕਿਆ ਤੇ ਗਲ ਨਾਲ ਲਾਇਆ, ਕਿਹਾ, ਸਿੱਖਾ, ਤੂੰ ਤਾਂ ਮੰਗ ਹੀ ਬਹੁਤ ਛੋਟੀ ਮੰਗ ਲਈ। ਅਸੀਂ ਤਾਂ ਤੈਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਾਰਸ ਬਣਾਉਣਾ ਚਾਹੁੰਦੇ ਸੀ, ਪਰ ਜਦੋਂ ਤੇਰੇ ਮਨ ਦੇ ਵਿੱਚ ਇੱਛਾ ਆਈ ਤਾਂ ਸਾਡੇ ਲਈ ਤੇਰੇ ਮਨ ਦੀ ਇੱਛਾ ਪੂਰੀ ਕਰਨੀ ਸਭ ਤੋਂ ਜ਼ਰੂਰੀ ਹੋ ਗਈ, ਸਭ ਤੋਂ ਪਹਿਲ ਹੋ ਗਈ। ਸੋ ਇਸ ਕਰਕੇ ਅਸੀਂ ਤੇਰੇ ਮਨ ਦੀ ਇੱਛਾ ਪੂਰੀ ਕਰ ਰਹੇ ਹਾਂ। ਸੋ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਿੱਖ ਨੂੰ ਉਹਦੀ ਮਨਪਸੰਦ ਦਾ ਘੋੜਾ ਦਿੱਤਾ ਤੇ ਨਾਲ ਹੀ ਬਹੁਤ ਸਾਰਾ ਧਨ ਦੌਲਤ ਦੇ ਕੇ ਤੋਰਿਆ, ਉਹ ਸਿੱਖ ਦੀ ਗਰੀਬੀ ਦੂਰ ਕਰ ਦਿੱਤੀ। ਸੋ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਇਹ ਸਾਖੀ ਸੁਣਾਉਣ ਦਾ ਮਕਸਦ ਇਹ ਆ ਕਿ ਸਾਡੇ ਮਨ ਨੂੰ ਇਹ ਗੱਲ ਚੰਗੀ ਤਰ੍ਹਾਂ ਸਮਝ ਦੇ ਵਿੱਚ ਆ ਜਾਵੇ ਕਿ ਮੇਰੇ ਛੇਵੇਂ ਪਾਤਸ਼ਾਹ ਜਦੋਂ ਕਿਸੇ ਤੇ ਨਿਹਾਲ ਹੁੰਦੇ ਆ ਤਾਂ ਉਹਦੀ ਜਨਮਾਂ ਜਨਮਾਂ ਦੀ ਗਰੀਬੀ ਦੂਰ ਕਰ ਦਿੰਦੇ ਆ, ਉਹਦੇ ਜਨਮਾਂ ਜਨਮਾਂ ਦੇ ਮਾੜੇ ਕਰਮਾਂ ਦੇ ਵਰਕੇ ਪਾੜ ਦਿੰਦੇ ਆ। ਤੇ ਸਤਿਗੁਰੂ ਸੱਚੇ ਪਾਤਸ਼ਾਹ ਨਿਹਾਲ ਕਿੰਜ ਹੁੰਦੇ ਆ, ਇਹ ਸਿੱਖਿਆ ਵੀ ਸਾਨੂੰ ਇਹ ਸਾਖੀ ਦੇ ਵਿੱਚੋਂ ਮਿਲਦੀ ਆ ਕਿ ਮੇਰੇ ਛੇਵੇਂ ਪਾਤਸ਼ਾਹ ਜੀ ਨੂੰ japji sahib ਜੀ ਦੀ ਬਾਣੀ ਅਤੇ ਇਹ ਬਾਣੀ ਦਾ ਪਾਠ ਕਰਨ ਵਾਲੇ ਬੜੇ ਪਿਆਰੇ ਲੱਗਦੇ ਆ। ਤਾਂ ਛੇਵੇਂ ਪਾਤਸ਼ਾਹ ਜੀ ਦੀ ਖੁਸ਼ੀ ਹਾਸਲ ਕਰਨੀ ਆ, ਉਹਨਾਂ ਦੀ ਮਿਹਰ ਹਾਸਲ ਕਰਨੀ ਆ, ਤਾਂ ਇਹ ਬਾਣੀ ਦਾ ਪਾਠ ਹਰ ਰੋਜ਼ ਕਰੋ, ਪੂਰੀ ਸ਼ਰਧਾ ਭਾਵਨਾ ਦੇ ਨਾਲ, ਸਤਿਕਾਰ ਦੇ ਨਾਲ ਕਰੋ, ਇੱਕ ਮਨ ਇੱਕ ਚਿੱਤ ਹੋ ਕੇ ਕਰੋ ਅਤੇ ਕੋਸ਼ਿਸ਼ ਕਰੋ ਕਿ ਬਾਣੀ ਦਾ ਸ਼ੁੱਧ ਉਚਾਰਨ ਕੀਤਾ ਜਾਵੇ। ਸੰਗਤ ਜੀ, ਆ ਜੋ ਦਿਨ ਚੱਲ ਰਹੇ ਆ, ਅੱਗੇ ਦੀਵਾਲੀ ਦਾ ਤਿਉਹਾਰ ਆ ਰਿਹਾ ਏ ਤੇ ਜਿਸ ਦਿਨ ਦੀਵਾਲੀ ਦਾ ਤਿਉਹਾਰ ਆ ਉਸੇ ਹੀ ਦਿਨ ਬੰਦੀਛੋੜ ਦਿਵਸ ਆ।
ਇਹ ਦਿਹਾੜਾ ਮੇਰੇ ਛੇਵੇਂ ਪਾਤਸ਼ਾਹ ਜੀ ਨੂੰ ਸਮਰਪਿਤ ਆ। ਇਸ ਦਿਨ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਬਵੰਜਾ ਰਾਜਿਆਂ ਨੂੰ ਰਿਹਾ ਕਰਾ ਕੇ ਲਿਆਂਦਾ। ਬੰਦੀ ਛੋੜ ਦਾਤਾ ਸਭ ਦੇ ਬੰਧਨ ਕੱਟ ਸਕਦਾ ਹੈ, ਸਭ ਨੂੰ ਬੰਧਨਾਂ ਤੋਂ ਮੁਕਤ ਕਰ ਸਕਦਾ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਜੇਕਰ ਮੁਕਤੀ ਕਰਾਉਣੀ ਆ, ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਮਿਹਰ ਹਾਸਲ ਕਰਨੀ ਆ, ਤਾਂ ਜੁਗਤੀ ਬਹੁਤ ਸੌਖੀ ਆ। ਹਰ ਰੋਜ਼ japji sahib ਜੀ ਦੀ ਬਾਣੀ ਦਾ ਪਾਠ ਕਰੋ। japji sahib ਜੀ ਦੀ ਬਾਣੀ ਦਾ ਪਾਠ ਕਰਨ ਵਾਲਿਆਂ ਦੇ ਉੱਤੇ ਸਿਰਫ ਗੁਰੂ ਨਾਨਕ ਪਾਤਸ਼ਾਹ ਜੀ ਹੀ ਨਹੀਂ, ਬਲਕਿ ਦਸਾਂ ਹੀ ਗੁਰੂ ਸਾਹਿਬਾਨਾਂ ਦੀ ਬਹੁਤ ਮਿਹਰ ਹੁੰਦੀ ਆ, ਸ਼ਹੀਦਾਂ ਸਿੰਘਾਂ ਦੀ ਬਹੁਤ ਮਿਹਰ ਹੁੰਦੀ ਆ। ਸੋ ਇਹ ਬਾਣੀ ਦਾ ਪਾਠ ਹਰ ਰੋਜ਼ ਕਰੋ। ਜੇ ਜੇ ਰੋਜ਼ ਪਾਠ ਕਰਦੇ ਹੋ ਤਾਂ ਮਾਲਕ ਦਾ ਸ਼ੁਕਰਾਨਾ ਕਰੋ ਕਿ ਮਾਲਕਾ ਤੇਰਾ ਸ਼ੁਕਰ ਆ, ਤੁਸੀਂ ਇਹ ਸੇਵਾ ਰੋਜ਼ ਮੇਰੇ ਤੋਂ ਲੈ ਰਹੇ ਹੋ। ਜੇ ਪਾਠ ਨਹੀਂ ਕਰਦੇ ਤਾਂ ਅੱਜ ਤੋਂ ਕਰਨਾ ਸ਼ੁਰੂ ਕਰ ਦਿਓ। ਸਤਿਗੁਰ ਸੱਚੇ ਪਾਤਸ਼ਾਹ ਬਹੁਤ ਕਿਰਪਾ ਕਰਦੇ ਨੇ। ਜੇ ਮਨ ਗੁਰੂ ਚਰਨਾਂ ਤੋਂ ਭੱਜਦਾ ਹੈ, ਬਾਣੀ ਤੋਂ ਭੱਜਦਾ ਹੈ ਨਾ, ਇਹ ਮਨ ਤੇ ਬੈਣ ਲਾ ਲਾ ਕੇ ਇਹਨੂੰ ਗੁਰੂ ਚਰਨਾਂ ਨਾਲ ਜੋੜੋ। ਜਿਵੇਂ ਕਿ ਹੁਣ ਬੰਦੀ ਛੋੜ ਦਿਵਸ ਆ ਰਿਹਾ ਏ, ਇਹਨੂੰ ਮੁੱਖ ਰੱਖਦਿਆਂ ਹੋਇਆਂ ਕੱਲ੍ਹ ਸਵੇਰ ਤੋਂ ਪਾਠ ਕਰਨੇ ਸ਼ੁਰੂ ਕਰ ਦਿਓ, ਜਾਂ ਦੁਸਹਿਰੇ ਵਾਲੇ ਦਿਨ ਤੋਂ ਸ਼ੁਰੂਆਤ ਕਰਕੇ ਦੀਵਾਲੀ ਵਾਲੇ ਦਿਨ ਭੋਗ ਪਾ ਦੇਣਾ, ਬੰਦੀ ਛੋੜ ਦਿਵਸ ਵਾਲੇ ਦਿਨ ਭੋਗ ਪਾ ਦੇਣਾ, ਉਸ ਦਿਨ ਇੱਕੀ ਦਿਨ ਬਣਨਗੇ। ਫਿਰ ਨਾਲ ਦੀ ਨਾਲ ਹੀ ਆਪਣੇ ਮਨ ਤੇ ਬੈਣ ਲਾ ਲੈਣਾ, ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੱਕ। ਇਵੇਂ ਨਾ ਬੈਣ ਲਾ ਲਾ ਕੇ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨ ਦਾ ਯਤਨ ਕਰੋ। ਸਾਡੇ ਕੀਤੇ ਹੋਏ ਇਸ ਯਤਨ ਕਰਕੇ, ਇਹ ਕੋਸ਼ਿਸ਼ ਕਰਕੇ ਹੀ ਮਹਾਰਾਜ ਜੀ ਨੇ ਕਿਰਪਾ ਕਰ ਦੇਣੀ ਆ। ਜਦੋਂ ਵੱਡੇ ਦਿਹਾੜੇ ਆਉਂਦੇ ਆ ਤਾਂ ਇਹ ਦਿਹਾੜੇ, ਇਹ ਸਮਾਂ ਬਹੁਤ ਪਾਵਰਫੁੱਲ ਹੁੰਦਾ ਏ, ਕਿਉਂਕਿ ਬਹੁਤ ਸਾਰੀਆਂ ਰੂਹਾਂ ਇਹਨਾਂ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਨਾਮ ਜਪਦੀਆਂ ਨੇ, ਬਾਣੀ ਪੜ੍ਹਦੀਆਂ ਨੇ। ਤਾਂ ਜੇਕਰ ਆਪਾਂ ਵੀ ਇਹ ਦਿਨਾਂ ਦੇ ਵਿੱਚ ਬਾਣੀ ਪੜ੍ਹਾਂਗੇ ਤਾਂ ਗੁਰੂ ਸਾਹਿਬ ਜੀ ਦੀ ਕਿਰਪਾ ਬਹੁਤ ਛੇਤੀ ਹੋ ਜਾਂਦੀ ਆ। ਸੋ ਛੇਵੇਂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਹਾਸਲ ਕਰਨ ਦਾ ਮੌਕਾ ਆਇਆ ਏ, ਬੰਦੀ ਛੋੜ ਦਿਵਸ ਆ ਰਿਹਾ ਏ। ਇਹ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਘਰ ਦੇ ਵਿੱਚ japji sahib ਜੀ ਦੀ ਬਾਣੀ ਦੇ ਪਾਠ ਕਰਨੇ ਆਰੰਭ ਕਰੋ। ਹਰ ਰੋਜ਼ ਆਪਾਂ ਅੰਮ੍ਰਿਤ ਵੇਲੇ ਇਹ ਪਾਠ ਕਰਦੇ ਹਾਂ, ਉਹ ਤਾਂ ਕਰਨਾ ਹੀ ਆ, ਬਲਕਿ ਇਹ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ ਪਾਠ ਹੋਰ ਕਰੋ ਤੇ ਕੋਸ਼ਿਸ਼ ਕਰੋ ਕਿ ਬਾਣੀ ਦਾ ਸ਼ੁੱਧ ਉਚਾਰਨ ਕੀਤਾ ਜਾਵੇ, ਪੂਰੇ ਭਰੋਸੇ ਦੇ ਨਾਲ ਬਾਣੀ ਦਾ ਪਾਠ ਕੀਤਾ ਜਾਵੇ ਅਤੇ ਬਾਣੀ ਦਾ ਪਾਠ ਕਰਕੇ ਕੋਸ਼ਿਸ਼ ਕੀਤੀ ਜਾਵੇ ਕਿ ਸਾਡੀ ਕੋਈ ਮੰਗ ਨਾ ਹੋਵੇ।
ਕਿਉਂਕਿ ਸੰਗਤ ਜੀ, ਜਦੋਂ ਅਸੀਂ ਮੂੰਹੋਂ ਬੋਲ ਕੇ ਕੁਝ ਮੰਗਦੇ ਹਾਂ ਤਾਂ ਸਮਝੋ ਸਾਡੀ ਉਹ ਇੱਕ ਮੰਗ ਪੂਰੀ ਹੁੰਦੀ ਆ, ਪਰ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਆਪਦੀ ਮਰਜ਼ੀ ਦੇ ਨਾਲ ਖੁਸ਼ ਹੁੰਦੇ ਆ, ਨਿਹਾਲ ਹੁੰਦੇ ਆ, ਤਾਂ ਸਿੱਖ ਦੀਆਂ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਸੋ ਗੁਰੂ ਤੋਂ ਗੁਰੂ ਦੀ ਖੁਸ਼ੀ ਮੰਗੋ, ਗੁਰੂ ਤੋਂ ਗੁਰੂ ਨੂੰ ਮੰਗੋ। ਜੇ ਬਾਣੀ ਪੜ੍ਹ ਕੇ ਕੁਝ ਮੰਗਣਾ ਹੈ ਤਾਂ ਗੁਰੂ ਤੋਂ ਗੁਰੂ ਦਾ ਨਾਮ ਮੰਗੋ, ਅੰਮ੍ਰਿਤ ਵੇਲਾ ਮੰਗੋ, ਅੰਮ੍ਰਿਤ ਵੇਲੇ ਦਾ ਨਿਤਨੇਮ ਮੰਗੋ, ਸੇਵਾ ਕਰਨ ਦਾ ਬਲ ਮੰਗੋ। ਇਹਨਾਂ ਚੀਜ਼ਾਂ ਦੇ ਵਿੱਚ ਹੀ ਬਰਕਤ ਆ। ਜਿੱਥੇ ਇਹ ਸਾਰੀਆਂ ਚੀਜ਼ਾਂ ਆ ਜਾਣ, ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦਾ ਨਿਤਨੇਮ, ਸੇਵਾ, ਸਿਮਰਨ, ਉੱਥੇ ਦੁਨਿਆਵੀ ਸੁੱਖ ਆਪ ਚੱਲ ਕੇ ਆਉਂਦੇ ਆ, ਉਹਨਾਂ ਨੂੰ ਆਉਣਾ ਪੈਂਦਾ ਹੈ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ। ਗੁਰੂ ਇਤਿਹਾਸ ਦੀ ਇਹ ਸਾਖੀ ਸੁਣਾਉਂਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਮਹਾਰਾਜ ਸੱਚੇ ਪਾਤਸ਼ਾਹ ਜੀ ਮਾਫ ਕਰ ਦੇਣਾ। ਪਿਆਰੀ ਸਾਧ ਸੰਗਤ ਜੀ, ਮਾਫ ਕਰ ਦੇਣਾ।